ਦੇ ਵਿੱਚ ਗ੍ਰੀਨ ਕੈਂਪਸ ਅਵਾਰਡ ਹੈਗੇ, ਕਿਉਂਕਿ ਸਾਰੇ ਪੰਜਾਬ ਚੋਂ ਸਕੂਲਸ ਔਰ ਕਾਲਜਸ ਜਿਹੜੇ ਹੈ ਉਹ ਪਾਰਟਿਸਿਪੇਟ ਕਰ ਰਹੇ ਹੈ। ਪਲੱਸ ਇੱਥੇ ਬਹੁਤ ਸਾਰੇ ਸੌ ਦੇ ਤੋਂ ਵੱਧ ਐਨਜੀਓਜ਼ ਜਿਹੜੇ ਆ, ਸਟਾਲਸ ਜਿਹੜੇ ਹੈਗੇ ਆ, ਉਹ ਲੱਗੇ ਹੋਏ ਆ। ਜਿਹੜੇ ਵੀ ਕੋਈ ਐਨਜੀਓਜ਼ ਜਾਂ ਕੋਈ ਕੰਪਨੀਜ਼ ਰੀਸਾਈਕਲਿੰਗ ਤੇ ਜਾਂ ਵਾਤਾਵਰਣ ਦੇ ਪ੍ਰੋਡਕਟਸ ਵਾਸਤੇ, ਪੋਲਿਊਸ਼ਨ ਦੇ ਪ੍ਰੋਡਕਟਸ ਤੇ ਕੰਮ ਕਰਦੀਆਂ, ਉਹ ਸਾਰੇ ਸਟਾਲਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ।
ਬੜਾ ਵਧੀਆ ਉਪਰਾਲਾ ਜਿਹੜਾ ਹੈ Society for Conservation of Conservation and Healing of Environment ਜਿਹੜੀ ਹੈ, ਸੋਚ ਔਰ ਮਿਊਨਿਸਪਲ ਕਾਰਪੋਰੇਸ਼ਨ Ludhiana ਦੋਵਾਂ ਦਾ ਸਾਂਝਾ ਉਪਰਾਲਾ ਹੈ। ਔਰ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੀ ਸਾਡੇ ਐਨਵਾਇਰਮੈਂਟ ਨੂੰ ਕੰਜ਼ਰਵ ਕਰਨ ਦੇ ਲਈ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ, ਉਹ ਇਹਦਾ ਸਭ ਤੋਂ ਵੱਡਾ ਮੰਤਵ ਹੈ। Ludhiana ਵਾਸੀਆਂ ਨੂੰ ਮੇਰੀ ਇਹੋ ਬੇਨਤੀ ਹੈ ਕਿ ਦੇਖੋ, ਆਹ ਸਾਡਾ ਆਪਣਾ ਸ- Ludhiana ਸ਼ਹਿਰ ਜਿਹੜਾ ਹੈ, ਇਹਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਆਪਣੇ ਸ਼ਹਿਰ ਨੂੰ ਚੰਗਾ ਬਣਾਉਣਾ ਹੈ, ਇਹਦੀ ਅ, ਹਵਾ ਪਾਣੀ ਜਿਹੜੀ ਉਹ ਚੰਗੀ ਰੱਖਣੀ ਹੈ ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਸ਼ਹਿਰੀਆਂ ਦਾ ਆਪਣਾ ਹੋਏਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਦਿਨ ਦਾ ਇੰਤਜ਼ਾਰ ਸੀ, ਫਾਈਨਲੀ ਉਹ ਦਿਨ ਆ ਚੁੱਕਾ ਹੈ। ਬਹੁਤ ਸਾਰੀ ਅਵੇਅਰਨੈਸ ਜਿਹੜੀ ਹੈ ਇਸ ਫੰਕਸ਼ਨ ਨੂੰ, ਕਹਿ ਸਕਦੇ ਕਿ ਮੇਲੇ ਨੂੰ ਲੈ ਕੇ ਕੀਤੀ ਗਈ ਔਰ ਬਹੁਤ ਖੂਬਸੂਰਤ ਨਾਮ ਹੈ ਵਾਤਾਵਰਨ ਸੰਭਾਲ ਮੇਲਾ, ਜੋ ਕਿ ਅ, ਪਿਛਲੇ ਸਾਲ ਤੋਂ ਜਿਸ ਦੀ ਤਿਆਰੀਆਂ ਸ਼ੁਰੂ ਹੋ ਗਈ ਸੀ। ਫਾਈਨਲੀ ਅੱਜ ਉਹ ਮੇਲਾ ਸ਼ੁਰੂਆਤ ਹੋ ਚੁੱਕੀ ਹੈ। ਬਹੁਤ ਸਾਰੇ ਸਟਾਲਸ ਲੱਗੇ ਨੇ ਵਾਤਾਵਰਨ ਰਿਲੇਟਡ ਜੁੜੇ ਹੋਏ ਟੌਪਿਕਸ ਦੇ ਨਾਲ। ਤੇ ਆਓ, ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਮਨੀ ਦੀਵਾਨ ਜੀ ਤੇ ਜਾਣਦੇ ਹਾਂ ਕਿੱਦਾਂ ਦੀ ਤਿਆਰੀਆਂ ਜਿਹੜੀਆਂ ਨੇ ਅ, ਵਾਤਾਵਰਨ ਸੰਭਾਲ ਮੇਲੇ ਨੂੰ ਲੈ ਕੇ ਕੀਤੀਆਂ ਗਈਆਂ ਨੇ, ਕਿਸ ਪ੍ਰਕਾਰ ਦੇ ਸਟਾਲਸ ਜਿਹੜੇ ਨੇ ਤੁਹਾਨੂੰ ਜਦੋਂ ਤੁਸੀਂ ਇੱਥੇ ਆਓ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸਤਿ ਸ਼੍ਰੀ ਅਕਾਲ ਭਾਜੀ, welcome to Ludhiana live.
ਸਤਿ ਸ਼੍ਰੀ ਅਕਾਲ ਜੀ। ਅ, ਪਿਛਲੇ ਸਾਲ ਜਦੋਂ ਮੈਂ ਦੇਖਿਆ ਸੀਗਾ ਅ, ਮੇਲਾ ਉੱਥੇ ਜੀਐਨਈ 'ਚ ਲੱਗਿਆ ਸੀ, ਮੈਂ ਉਦੋਂ ਹੀ ਸੋਚ ਰਿਹਾ ਸੀਗਾ ਵੀ ਇਹਦੇ 'ਚ ਅਸੀਂ ਪਾਰਟਿਸਿਪੇਟ ਕਰਨਾ ਹੈ ਤੇ ਐਤਕੀ ਅਸੀਂ ਇਹਦੇ 'ਚ ਐਜ਼ ਅ ਇੰਸਟੀਟਿਊਸ਼ਨਲ ਪਾਰਟਨਰ ਨਾਲ ਜੁੜੇ ਹਾਂ, ਕਿਉਂਕਿ ਜਿਹੜੇ ਇਹਦੇ 'ਚ ਗ੍ਰੀਨ ਕੈਂਪਸ ਅਵਾਰਡ ਹੈਗੇ, ਕਿਉਂਕਿ ਸਾਰੇ ਪੰਜਾਬ ਚੋਂ ਸਕੂਲਸ ਔਰ ਕਾਲਜਸ ਜਿਹੜੇ ਹੈ ਉਹ ਪਾਰਟਿਸਿਪੇਟ ਕਰ ਰਹੇ ਹੈ। ਪਲੱਸ ਇੱਥੇ ਬਹੁਤ ਸਾਰੇ ਸੌ ਦੇ ਤੋਂ ਵੱਧ ਐਨਜੀਓਜ਼ ਜਿਹੜੇ ਆ, ਸਟਾਲਸ ਜਿਹੜੇ ਹੈਗੇ ਆ, ਉਹ ਲੱਗੇ ਹੋਏ ਆ। ਜਿਹੜੇ ਵੀ ਕੋਈ ਐਨਜੀਓਜ਼ ਜਾਂ ਕੋਈ ਕੰਪਨੀਜ਼ ਰੀਸਾਈਕਲਿੰਗ ਤੇ ਜਾਂ ਵਾਤਾਵਰਣ ਦੇ ਪ੍ਰੋਡਕਟਸ ਵਾਸਤੇ, ਪੋਲਿਊਸ਼ਨ ਦੇ ਪ੍ਰੋਡਕਟਸ ਤੇ ਕੰਮ ਕਰਦੀਆਂ, ਉਹ ਸਾਰੇ ਸਟਾਲਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਪਲੱਸ ਇਹ ਦੇਖੋ, ਸਾਰੀ ਸਾਈਡ ਤੇ ਤੁਹਾਨੂੰ ਸਾਰੇ ਸਕੂਲਸ ਦੇ ਸਟਾਲਸ ਮਿਲਣਗੇ, ਜਿੱਥੇ ਕਿ ਸਾਇੰਸ ਦੇ ਮਾਡਲਸ, ਜਿਹੜੇ ਜਿਹੜੇ ਬੱਚਿਆਂ ਨੇ ਐਨਵਾਇਰਮੈਂਟ ਦੇ ਰਿਲੇਟਡ ਚੀਜ਼ਾਂ ਕੋਈ ਇਨੀਸ਼ੀਏਟਿਵਸ ਲਿੱਤੇ ਹੋਏ ਆ, ਉਹਨਾਂ ਨੂੰ ਡਿਸਪਲੇ ਕਰਨ ਦਾ ਮੌਕਾ ਇੱਥੇ ਮਿਲ ਰਿਹਾ ਹੈਗਾ। ਸੋ ਬੜਾ ਹੀ ਖੂਬਸੂਰਤ ਮਾਹੌਲ ਹੈ। ਦੋ ਦਿਨ ਦਾ ਇਹ ਮੇਲਾ ਹੈਗਾ ਰੋਜ਼ ਗਾਰਡਨ ਦੇ ਵਿੱਚ ਤੇ ਸੌ ਤੋਂ ਵੱਧ ਸਟਾਲਸ ਹੈਗੇ ਆ ਤੇ ਜਿਹੜੇ ਵੀ ਬੰਦੇ ਐਨਵਾਇਰਮੈਂਟ ਦੇ ਕਿਸੇ ਵੀ ਪਹਿਲੂ ਨਾਲ ਜੁੜੇ ਹੋਏ ਆ, ਉਹਦੇ 'ਚ ਚਾਹੇ ਪਲਾਂਟੇਸ਼ਨ ਆ ਜਾਂਦੀ ਹੈ, ਚਾਹੇ ਕੰਪੋਸਟਿੰਗ ਆ ਜਾਂਦੀ ਹੈ, ਆਰਗੈਨਿਕ ਫਾਰਮਿੰਗ ਆ ਜਾਂਦੀ ਹੈ, ਕਿਚਨ ਗਾਰਡਨਿੰਗ ਆ ਜਾਂਦੀ ਹੈ ਜਾਂ ਹੋਰ ਕਿਸੇ ਵੀ ਤਰੀਕੇ ਦੀ ਅਵੇਅਰਨੈਸ ਡਰਾਈਵ ਆ ਜਾਂਦੀ ਹੈ।
ਪਰਾਲੀ ਤੋਂ ਰਿਲੇਟਡ ਵੀ ਕੋਈ ਸਟਾਲ ਲੱਗੇ?
ਹਾਂ, ਪ੍ਰੋਡਕਟਸ ਤੇ ਆ ਰਿਹਾ ਸੀਗਾ ਮੈਂ, ਜਿਹੜੇ ਵੀ ਐਨਵਾਇਰਮੈਂਟ ਫ੍ਰੈਂਡਲੀ ਪ੍ਰੋਡਕਟਸ ਹੈ ਜਾਂ ਜਿਹੜੇ ਰੀਸਾਈਕਲਡ ਪ੍ਰੋਡਕਟਸ ਹੈਗੇ ਆ, ਤੁਹਾਨੂੰ ਇੱਕ ਬੜੀ ਵਾਈਡ ਵੈਰਾਈਟੀ ਇੱਥੇ ਮਿਲੇਗੀ। ਮੇਰੇ ਹਿਸਾਬ ਨਾਲ ਪੰਜਾਬ ਦਾ ਜਿਹੜਾ ਵੀ ਕੋਈ ਵਾਤਾਵਰਣ ਪ੍ਰੇਮੀ ਹੈ, ਉਹਨੂੰ ਇਦਾਂ ਦਾ ਪਲੇਟਫਾਰਮ ਹੋਰ ਹਾਲੇ ਕਿਤੇ ਨਹੀਂ ਮਿਲ ਸਕਦਾ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਅੱਜ ਔਰ ਕੱਲ ਦੇ ਵਿੱਚ ਰੋਜ਼ ਗਾਰਡਨ 'ਚ ਤੁਸੀਂ ਆਓ ਇੱਥੇ ਲੁਧਿਆਣੇ ਔਰ ਆ ਕੇ ਇਸ ਮੇਲੇ ਦਾ ਆਨੰਦ ਲਓ।
ਸਰ, ਤੁਸੀਂ ਵਾਤਾਵਰਨ ਸੰਭਾਲ ਮੇਲੇ ਦੀ ਸ਼ੁਰੂਆਤ ਹੋ ਗਈ ਹੈ, ਸਾਰੇ ਸਟਾਲਸ ਦੇਖੇ ਨੇ, ਕਿਸ ਤਰ੍ਹਾਂ ਲੱਗਿਆ ਆਲ ਓਵਰ ਤੁਹਾਨੂੰ?
ਅ, ਬੜਾ ਵਧੀਆ ਉਪਰਾਲਾ ਜਿਹੜਾ ਹੈ Society for Conservation of Conservation and Healing of Environment ਜਿਹੜੀ ਹੈ ਸੋਚ ਔਰ ਮਿਊਨਿਸਪਲ ਕਾਰਪੋਰੇਸ਼ਨ Ludhiana ਦੋਵਾਂ ਦਾ ਸਾਂਝਾ ਉਪਰਾਲਾ ਹੈ ਔਰ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੀ ਸਾਡੇ ਐਨਵਾਇਰਮੈਂਟ ਨੂੰ ਕੰਜ਼ਰਵ ਕਰਨ ਦੇ ਲਈ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨੀ, ਉਹ ਇਹਦਾ ਸਭ ਤੋਂ ਵੱ- ਵੱਡਾ ਮੰਤਵ ਹੈ।
ਜੀ। ਜੀ।
ਵੱਡੀ ਗਿਣਤੀ ਵਿੱਚ ਸਕੂਲਾਂ ਦੇ ਬੱਚੇ, ਅ, ਬਜ਼ੁਰਗ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ, ਜਵਾਨ ਵੀ ਆ ਰਹੇ ਨੇ। ਹਰ ਏਜ ਦੇ ਜਿਹੜੇ ਲੋਕ ਨੇ, ਉਹ ਇੱਥੇ ਅੱਜ ਇਸ ਐਗਜ਼ੀਬਿਸ਼ਨ ਨੂੰ ਵੇਖਣ ਆਏ ਨੇ ਔਰ ਇਹਦੇ ਵਿੱਚ ਆਪਣੀ ਐਨਵਾਇਰਮੈਂਟ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਉਹਦੇ ਬਾਰੇ ਸੁਨੇਹਾ ਜਿਹੜਾ ਉਹ ਲੋਕੀ ਲੈ ਕੇ ਜਾ ਰਹੇ ਨੇ।
ਜੀ।
ਅ, ਪੁਰਾਣੀਆਂ ਸਾਡੀਆਂ ਟੈਕਨੋਲੋਜੀਜ਼ ਨੇ, ਜਿਹੜੀਆਂ ਟ੍ਰੈਡੀਸ਼ਨਲ ਟੈਕਨੋਲੋਜੀਜ਼ ਨੇ, ਉਹ ਸਾਰੀਆਂ ਦਾ ਡਿਸਪਲੇ ਇੱਥੇ ਅੱਜ ਹੋ ਰਿਹਾ। ਅ, ਪਾਣੀ ਦੀ ਸੰਭਾਲ ਕਿਵੇਂ ਕਰਨੀ ਹੈ, ਏਅਰ ਦੀ ਸੰਭਾਲ ਕਿਵੇਂ ਕਰਨੀ ਹੈ, ਠੀਕ ਹੈ, ਇਹ ਸਾਰੀ ਅੱਜ ਵਧੀਆ ਸੋਹਣਾ ਮੈਸੇਜ।
ਸਰ, ਵੱਡੀ ਚੀਜ਼ ਹੈ ਪਰਾਲੀ ਦੀ ਜਿਹੜੀ ਹਮੇਸ਼ਾ ਚਰਚਾ ਤੇ ਰਹਿੰਦੀ, ਬਹੁਤ ਸਾਰੀ ਸਿਆਸਤ ਹੁੰਦੀ ਹੈ, ਉਸ ਦਾ ਵੀ ਸੰਭਾਲ ਕਿੱਦਾਂ ਕਰਨੀ ਹੈ, ਉਹ ਵੀ ਇੱਥੇ ਡਿਸਪਲੇ ਲੱਗੀ ਹੋਈ ਹੈ।
ਉਹ ਉਹਦਾ ਵੀ ਤੁਸੀਂ ਦੇਖਿਆ ਹੋਊਗਾ ਕਿ ਬ੍ਰਿਕਟਸ, ਕਈ ਥਾਵਾਂ ਤੇ ਬ੍ਰਿਕਟਸ ਬਣੀਆਂ, ਫਿਰ ਪਰਾਲੀ ਤੋਂ ਅ, ਜਿਹੜੀਆਂ ਰੂਫ ਫਾਲਸ ਸੀਲਿੰਗ ਹੁੰਦੀਆਂ, ਉਹਦੀ ਸ਼ੀਟਸ ਵੀ ਬਣੀਆਂ। ਕਈ ਕਈ ਤਰ੍ਹਾਂ ਦੇ ਯੂਜ਼ ਉਹਦੇ ਜਿਹੜੇ ਉਹ ਸਾਹਮਣੇ ਦੱਸੇ ਨੇ। ਬਾਕੀ ਉਹ ਪਰਾਲੀ ਨੂੰ ਜਲਾ ਕੇ ਅ, ਬਿਜਲੀ ਪ੍ਰੋਡਿਊਸ ਕਰਨਾ ਤੇ ਬਾਇਓਮਾਸ ਵਾਲੇ ਪਲਾਂਟਸ ਲੱਗੇ ਹੋਏ ਨੇ, ਪਰ ਇਹਦਾ ਆਲਟਰਨੇਟਿਵ ਯੂਜ਼ ਜਿਹੜਾ ਇਹ ਮਤਲਬ ਜਿੰਨੇ ਯੂਜ਼ ਵਧਣਗੇ, ਤਿਉਂ ਤਿਉਂ ਜਿਹੜੀ ਆ ਪਰਾ- ਪਰਾਲੀ ਜਿਹੜੀ ਆ ਲੋਕੀ ਸ- ਜਲਾਉਣਗੇ ਘੱਟ, ਵਿਕੇਗੀ ਇਹ।
ਜੀ ਜੀ ਇਸ ਤੋਂ ਇਲਾਵਾ ਜਿਹੜਾ- ਜਿਹੜੇ ਚਿਪਸ ਤੇ ਪੈਕੇਟਸ ਵਗੈਰਾ ਨੇ, ਉਸ ਤੋਂ ਵੀ ਕਾਫੀ ਪਲੇਟਸ।
ਉਸ ਤੋਂ ਵੀ ਬੱਚਿਆਂ ਨੇ ਮੈਂ ਦੇਖਿਆ ਮਲਟੀ ਲੇਅਰਡ ਪਲਾਸਟਿਕਸ ਤੋਂ ਰੀਸਾਈਕਲਿੰਗ ਕਰਕੇ ਅ, ਉਹ ਵੀ ਮਟੀਰੀਅਲਸ ਬਣਾਏ, ਜਿਵੇਂ ਟੇਬਲਸ ਹੈ ਉਹ ਵੀ ਬਣ ਗਏ ਨੇ, ਕੋਈ ਗਮਲੇ ਬਣੇ ਨੇ ਪਲਾਸਟਿਕ ਦੇ ਅ, ਉਸੇ ਐਮਐਲਪੀ ਤੋਂ, ਮਲਟੀ ਲੇਅਰ ਪਲਾਸਟਿਕ ਤੋਂ।
ਜੀ ਜੀ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ Ludhiana ਵਾਸੀਆਂ ਨੂੰ? ਦੋ
Ludhiana ਵਾਸੀਆਂ ਨੂੰ ਮੇਰੀ ਇਹੋ ਬੇਨਤੀ ਹੈ ਕਿ ਦੇਖੋ, ਆਹ ਸਾਡਾ ਆਪਣਾ ਸ- Ludhiana ਸ਼ਹਿਰ ਜਿਹੜਾ ਹੈ, ਇਹਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ।
ਜੀ
ਅਸੀਂ ਆਪਣੇ ਸ਼ਹਿਰ ਨੂੰ ਚੰਗਾ ਬਣਾਉਣਾ ਹੈ, ਇਹਦੀ ਅ, ਹਵਾ ਪਾਣੀ ਜਿਹੜੀ ਉਹ ਚੰਗੀ ਰੱਖਣੀ ਹੈ ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਸ਼ਹਿਰੀਆਂ ਦਾ ਆਪਣਾ ਹੋਏਗਾ। ਜੇ ਆਪਣੇ ਅਸੀਂ ਆਪਣੇ ਘਰ ਤੋਂ ਸ਼ੁਰੂ ਕਰਾਂਗੇ ਸਾਫ਼ ਸਫਾਈ ਔਰ ਬਾਹਰ ਗੰਦ ਪਾਉਣਾ ਜਿਹੜਾ ਉਹ ਅਵੋਇਡ ਕਰਾਂਗੇ, ਤਾਂ ਸੁ- ਸੁੱਕਾ ਗਿੱਲਾ ਕੂੜਾ ਜਿਹੜਾ ਨਿਖੇੜ ਕੇ ਆਪਣੇ ਰੈਗ ਪਿਕਰ ਨੂੰ ਦੇਵਾਂਗੇ, ਤਾਂ ਇਹ ਜਿਹੜਾ ਸ਼ਹਿਰ ਹੈ ਹੋਰ ਵੀ ਸਾਫ਼ ਸੁਥਰਾ ਹੋਏਗਾ।
ਜੀ ਸਰ,
ਥਾਂ ਥਾਂ ਲਿਟਰਿੰਗ ਖਤਮ ਕਰੀਏ, ਜਿੱਥੇ ਡਸਟਬਿਨ ਹੈ, ਡਸਟਬਿਨ ਵੇਖ ਕੇ ਉਹਦੇ 'ਚ ਅ, ਜਿਹੜੀ ਹੈ ਡਸਟਬਿਨ 'ਚ ਕੂੜਾ ਸੁੱਟਣਾ ਚਾਹੀਦਾ।
ਜੀ ਸਰ।
ਸੋ ਇਹੋ ਹੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਆਪਣਾ ਫਰਜ਼ ਪਛਾਣ ਕੇ, ਆਪਣੀ ਡਿਊਟੀ ਸਮਝ ਕੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ।